ਪਿਛਲੇ ਲੰਬੇ ਸਮੇਂ ਤੋਂ ਆਪਣੀ ਹੱਕੀ ਮੰਗਾਂ ਨੂੰ ਲੈ ਨਰੇਗਾ ਕਰਮਚਾਰੀਆਂ ਵੱਲੋਂ ਬੀਡੀਪੀਓ ਦਫ਼ਤਰ ਨਾਭਾ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹਨਾਂ ਧਰਨਾਕਾਰੀਆਂ ਦੇ ਕੋਲ ਪਟਿਆਲਾ ਤੋਂ ਸਾਂਸਦ ਡਾਕਟਰ ਧਰਮਵੀਰ ਗਾਂਧੀ ਪਹੁੰਚੇ, ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਨਾਲ ਹੀ ਨਰੇਗਾ ਕਾਮਿਆਂ ਨੂੰ ਵੀ ਉਹਨਾਂ ਦੀ ਹੱਕੀ ਮੰਗਾਂ ਜਲਦੀ ਪੂਰੀਆਂ ਕਰਵਾਉਣ ਦਾ ਭਰੋਸਾ ਵੀ ਦਿਵਾਇਆ। ਮੀਡੀਆ ਨਾਲ ਗੱਲ ਕਰਦੇ ਹੋਏ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਇਹਨਾਂ ਕਰਮਚਾਰੀਆਂ ਦੀਆਂ ਮੰਗਾਂ ਨੂੰ ਜਲਦੀ ਮੰਨ ਲੈਣਾ ਚਾਹੀਦਾ ਹੈ। ਹੋਰ ਡਾਕਟਰ ਧਰਮਵੀਰ ਗਾਂਧੀ ਨੇ ਕੀ ਕਿਹਾ, ਆਓ ਵੇਖਦੇ ਹਾਂ ਸਾਡੇ ਨਾਭਾ ਤੋਂ ਪੱਤਰਕਾਰ ਅਵਤਾਰ ਚੰਦ ਧਰਮਸੋਤ ਦੀ ਇਸ ਵਿਸ਼ੇਸ਼ ਰਿਪੋਰਟ ਦੇ ਵਿੱਚ।
ਪਿਛਲੇ 2 ਸਾਲ ਤੋਂ ਕਿ ਬੀਡੀਪੀਓ ਨਾਭਾ, ਐਸਡੀਐਮ ਨਾਭਾ, ਡੀਐਸਪੀ ਨਾਭਾ, ਏਡੀਸੀ ਸਾਹਿਬ ਤੇ ਲੋਕਪਾਲ ਜੀ ਸਾਰੇ ਥ੍ਰੈਟ ਦੇ ਰਹੇ ਨੇ, ਕੋਈ ਨਹੀਂ ਸੁਣਦਾ। ਪਰ 100 ਦਿਨ ਦੇ ਰੁਜ਼ਗਾਰ ਦੀ ਗਾਰੰਟੀ ਆਉਣ ਦੇ ਬਾਵਜੂਦ ਆਹ ਸਾਲ ਵੀ ਜੇ ਦੇਖਿਆ ਜਾਵੇ ਤਾਂ ਅਜੇ ਤੱਕ 32 ਤੋਂ 33 ਦਿਨ ਐਵਰੇਜ ਕੰਮ ਨਹੀਂ। ਕਿ ਸਾਨੂੰ ਸੇਫਟੀ ਬੂਟ ਤੇ ਗਲਵਸ ਦੇ ਦਿਓ, ਕਾਨੂੰਨ ਕਹਿੰਦਾ ਪ੍ਰੋਵਾਈਡ ਕਰਨੇ ਨੇ। ਕਹਿੰਦੇ ਨਹੀਂ ਦਿੱਤੇ ਜਾ ਸਕਦੇ ਵੀ ਉੱਥੇ ਸਾਨੂੰ ਖਤਰਾ, ਕੋਈ ਸਮੱਸਿਆ ਆ ਸਕਦੀ ਹੈ, ਕੀੜਾ ਕੰਡਾ ਵੀ ਲੜ ਸਕਦੇ।
ਪੰਜਾਬ ਸਰਕਾਰ ਹਾਏ ਹਾਏ। ਕੰਮ ਨਹੀਂ ਦਿੰਦੇ, ਹਾਏ ਹਾਏ। ਕੰਮ ਨਹੀਂ ਦਿੰਦੇ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਬੇਰੁਜ਼ਗਾਰੀ ਭੱਤੇ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਅਰਜ਼ੀ ਦਰੋਂ ਆਨਲਾਈਨ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੇਇਨਸਾਫੀ ਬੰਦ, ਹਾਏ ਹਾਏ। ਕੰਮ ਨਹੀਂ ਦਿੰਦੇ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਬੇਇਨਸਾਫੀ ਬੰਦ ਕਰੋ, ਬੇਇਨਸਾਫੀ ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੇਰੁਜ਼ਗਾਰੀ ਭੱਤੇ ਦਾ ਪ੍ਰਬੰਧ ਕਰੋ, ਬੰਦ ਕਰੋ, ਬੰਦ ਕਰੋ।
ਡਾਕਟਰ ਸਾਹਿਬ, ਅੱਜ ਐਤਵਾਰ ਹੋਣ ਦੇ ਬਾਵਜੂਦ ਵੀ ਬੀਡੀਪੀਓ ਦਫ਼ਤਰ 'ਚ ਨਰੇਗਾ ਦਾ ਧਰਨਾ ਜਿਹੜਾ ਜਾਰੀ ਹੈ।
ਹਾਂਜੀ।
ਕੀ ਕਾਰਨ ਰਿਹਾ ਕਿ ਤੁਸੀਂ ਵਿਸ਼ੇਸ਼ ਤੌਰ ਤੇ ਅੱਜ ਇਹਨਾਂ ਨੂੰ ਮਿਲਣ ਵਾਸਤੇ ਆਏ ਹੋ?
ਦੇਖੋ, ਅਸੀਂ ਮਤਲਬ ਸਰਦਾਰ ਗੁਰਮੀਤ ਸਿੰਘ ਥੂਹੀ ਹੋਰਾਂ ਦੀ ਅਗਵਾਈ ਵਿੱਚ ਪਿਛਲੇ 1 ਮਹੀਨੇ ਤੋਂ ਮਨਰੇਗਾ ਵਰਕਰ ਜਿਹੜੇ ਕੋਈ ਐ ਨਹੀਂ ਕਿ ਕੋਈ ਉਹਨਾਂ ਦੀ ਮੰਗ ਗੈਰ ਵਾਜਬ ਹੈ, ਪੂਰੀ ਵਾਜਬ ਮੰਗ ਨੂੰ ਲੈ ਕੇ ਲਗਾਤਾਰ ਧਰਨੇ ਤੇ ਬੈਠੇ ਨੇ। ਸਰਕਾਰ ਦੀ ਆਪਣੀਆਂ ਨਲਾਇਕੀਆਂ ਕਰਕੇ, ਜ਼ਿਲ੍ਹਾ ਪ੍ਰਸ਼ਾਸਨ ਦੀਆਂ, ਤਹਿਸੀਲ ਪ੍ਰਸ਼ਾਸਨ ਦੀਆਂ ਆਪਣੀਆਂ ਨਲਾਇਕੀਆਂ ਕਰਕੇ ਇਹਨਾਂ ਜਿਹੜੇ ਬਣਦੇ ਹੱਕ ਹੈ ਉਹ ਨਹੀਂ ਦਿੱਤੇ ਜਾ ਰਹੇ ਹੈਗੇ ਹੈ। ਇੱਕ ਤਾਂ ਪੰਜਾਬ ਸਰਕਾਰ ਦਿੱਲੀਓਂ ਜਿੰਨੇ ਪੈਸਾ ਆ ਸਕਦਾ ਹੈਗਾ, ਜਿਹੜੇ ਬਾਕੀ ਰਾਜ ਬਹੁਤ ਕਈ ਕਈ ਗੁਣਾ ਪੰਜਾਬ ਤੋਂ ਪੈਸਾ ਲੈ ਕੇ ਜਾ ਰਹੇ ਹੈ, ਪ੍ਰੋਪਰ ਪਲੈਨਿੰਗ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਆਪਣੇ ਹਲਕੇ ਦੀ ਦਰਜਾਬੰਦੀ ਕਰਕੇ, ਉਹਦੀ ਪੂਰੀ ਉਹਦੀ ਮੁਕੰਮਲ ਪੜਤਾਲ ਕਰਕੇ ਕਿੰਨੇ ਬੰਦਿਆਂ ਨੂੰ ਕੰਮ ਚਾਹੀਦਾ, ਸਾਰੇ ਪ੍ਰੋਜੈਕਟ ਬਣਾ ਕੇ ਚਾਹੇ ਸੈਂਟਰ ਤੋਂ ਬਹੁਤ ਪੈਸਾ ਲੈ ਕੇ ਜਾਂਦੇ ਨੇ ਬਾਕੀ ਰਾਜ, ਪਰ ਪੰਜਾਬ ਇਸ ਕੰਮ 'ਚ ਫਾਡੀ ਹੈਗਾ। ਸਰਕਾਰ ਚਾਹੇ ਕੋਈ ਰਹੀ ਹੋਵੇ, ਪੰਜਾਬ ਨੂੰ ਜਿੰਨਾ ਪੈਸਾ ਮਨਰੇਗਾ ਰਾਹੀਂ ਮਿਲ ਸਕਦਾ ਹੈਗਾ, ਪੰਜਾਬ ਕਦੀ ਉਹਦਾ ਪੂਰਾ ਜਿਹੜਾ ਆਪਣਾ ਮਾਣ ਨਹੀਂ ਸਕਿਆ, ਉਹ ਦਿੱਲੀ ਤੋਂ ਪੈਸਾ ਲਿਆਂਦਾ ਨਹੀਂ ਜਾ ਸਕਿਆ, ਕਿਉਂਕਿ ਜਿਹੜਾ ਪੰਜਾਬ ਦਾ ਬਿਊਰੋਕ੍ਰੇਸੀ ਹੈਗੀ ਹੈ, ਜਿਹੜੀ ਪੰਜਾਬ ਦੀ ਪੋਲੀਟੀਕਲ ਕਲਾਸ ਹੈਗੀ, ਉਹਦੀ ਗੈਰ ਦਿਆਨਤਦਾਰੀ, ਉਹਦੀ ਬੇਈਮਾਨੀ ਹੈਗੀ ਹੈ ਆਪਣੇ ਪੇਂਡੂ ਮਜ਼ਦੂਰਾਂ ਵਾਸਤੇ, ਪੇਂਡੂ ਲੋਕਾਂ ਵਾਸਤੇ। ਸੋ ਜਿਹੜੇ ਅੱਜ ਦੀਆਂ ਮੰਗਾਂ ਹੈਗੀਆਂ ਕਿ ਇੱਕ ਤਾਂ ਜਿਹੜੀ ਦਿਹਾੜੀ ਹੈਗੀ ਹੈ ਉਹ ਜਿਹੜੀਆਂ ਤਕਰੀਬਨ 30-35 ਦਿਹਾੜੀਆਂ ਲੱਗੀਆਂ ਸਨ, ਜਦ ਕਿ 100 ਦਿਹਾੜੀ ਕਾਨੂੰਨੀ ਤੌਰ ਤੇ ਮਿਲਣੀ ਚਾਹੀਦੀ ਹੈ। ਕਿੱਥੇ ਤਾਂ ਵੱਧਦੀ ਮਹਿੰਗਾਈ ਵਿੱਚ, ਵੱਧਦੇ ਟੱਬਰਾਂ ਜਿੱਥੇ ਪਰਿਵਾਰ ਦੇ ਜੀਅ ਵੱਧ ਰਹੇ ਹੈਗੇ ਆ, ਇਹ ਦਿਹਾੜੀਆਂ ਮਤਲਬ 100 ਤੋਂ 150 ਹੋਣੀ ਚਾਹੀਦੀਆਂ ਸੀਗੀਆਂ। ਤੇ ਜਿਹੜੀ ਮਜ਼ਦੂਰੀ ਹੈ, ਜਿਹੜੀ ਘੱਟੋ ਘੱਟ ਜਿਹਨੂੰ ਨਿਊਨਤਮ ਮਜ਼ਦੂਰੀ ਕਹਿੰਦੇ ਆ, ਜੋ ਕੋਰਟਾਂ ਵੀ ਤੈਅ ਕਰਦੀਆਂ, ਔਰ ਅਸੀਂ ਜਦੋਂ ਆਪਾਂ ਬਾਜ਼ਾਰ ਚੋਂ ਵੀ ਆਪਾਂ ਮਾਰਕੀਟ ਦੀ ਲੇਬਰ ਚੌਂਕ ਹੈਗਾ ਉੱਥੋਂ ਮਜ਼ਦੂਰ ਲੈ ਕੇ ਆਉਂਦੇ ਆ, ਤਾਂ ਮਜ਼ਦੂਰ ਅੱਜ ਕੱਲ੍ਹ 600 ਰੁਪਏ ਦੀ ਦਿਹਾੜੀ ਤੋਂ ਘੱਟ ਕੋਈ ਨਹੀਂ ਆਉਂਦਾ ਹੈਗਾ। ਪਰ ਸਾਡੇ ਜਿਹੜੇ ਪੇਂਡੂ ਮਜ਼ਦੂਰ ਹੈਗੇ, ਜਿਹੜੇ ਉਨਾ ਹੀ ਕੰਮ ਕਰਦੇ ਜਿੰਨਾ ਮਤਲਬ ਬਾਕੀ ਹੋਰ ਕਰਦਾ ਹੈਗਾ, ਤਾਂ ਉਹਨਾਂ ਨੂੰ ਮਤਲਬ ਬਹੁਤ ਘੱਟ ਤਨਖਾਹ, ਹਰਿਆਣੇ ਤੋਂ ਵੀ ਘੱਟ ਪੰਜਾਬ 'ਚ ਮਨਰੇਗਾ ਮਜ਼ਦੂਰਾਂ ਨੂੰ ਮਿਲਦੀ ਹੈਗੀ ਹੈ, 320 ਰੁਪਏ ਦਿਹਾੜੀ ਜਾਂ ਇਹਦੇ ਨੇੜੇ ਤੇੜੇ ਮਿਲਦੀ ਹੈਗੀ ਹੈ। ਸੋ ਨਾ ਤਾਂ ਪੂਰੀ ਦਿਹਾੜੀ ਮਿਲਦੀ ਹੈ, ਨਾ ਪੂਰਾ ਕੰਮ ਮਿਲਦਾ ਹੈਗਾ। ਤੇ ਦੂਜਾ ਇੱਕ ਜਿਹੜਾ ਪ੍ਰਾਵਧਾਨ ਜਿਹੜਾ ਕਿ ਮਨਰੇਗਾ ਕਾਨੂੰਨ ਵਿੱਚ ਹੈਗਾ ਕਿ ਜੇਕਰ ਦਿਹਾੜੀ ਨਹੀਂ ਦਿੱਤੀ ਜਾਂਦੀ ਜਾਂ ਤੁਹਾਡੇ ਕੋਲ ਪ੍ਰੋਜੈਕਟ ਨਹੀਂ ਬਣਦੇ ਹੈਗੇ, ਤਾਂ ਉਹਨਾਂ ਨੂੰ ਕਾਨੂੰਨੀ ਤੌਰ ਤੇ ਉਹਦਾ ਹੱਕ ਹੈਗਾ ਕਿ ਉਹ ਜਿਹੜਾ ਬੇਰੁਜ਼ਗਾਰੀ ਭੱਤਾ ਹੈਗਾ ਉਹ ਜਿਹੜਾ 100 ਦਿਨ ਪੂਰਾ ਕਰਨ ਵਾਸਤੇ ਬਾਕੀ ਦਿਨਾਂ ਨੂੰ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਉਹਦੇ ਬਾਰੇ ਜਿਹੜਾ ਲੋੜੀਂਦਾ ਕਾਨੂੰਨ ਹੈਗਾ ਹੈ, ਜਿਹੜਾ ਮਤਲਬ ਇੱਕ ਫਾਰਮੂਲੇਟ ਕਰਨਾ ਹੈਗਾ, ਉਹ ਨਾ ਜ਼ਿਲ੍ਹਾ ਪ੍ਰਸ਼ਾਸਨ ਕਰਕੇ ਦੇ ਰਿਹਾ ਤੇ ਨਾ ਉਹ ਤਹਿਸੀਲ ਪ੍ਰਸ਼ਾਸਨ ਤੇ ਨਾ ਪੰਜਾਬ ਸਰਕਾਰ, ਜਿਹੜੇ ਬਿਊਰੋਕ੍ਰੇਸੀ ਦਿੱਲੀ 'ਚ, ਚੰਡੀਗੜ੍ਹ 'ਚ ਬੈਠੀ ਹੈ, ਉਹ ਇਸ ਕੰਮ ਪਾਸੇ ਕੋਈ ਸੰਜੀਦਾ ਹੈਗੇ, ਉਹ ਗਹਿਰ ਗੰਭੀਰ ਨਹੀਂ ਹੈਗੇ। ਸੋ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਫਿਰ ਜਿਹੜਾ 5 ਏਕੜ ਤੋਂ ਘੱਟ ਜ਼ਿਮੀਂਦਾਰ ਹੈਗਾ, ਉਹਨੂੰ ਆਪਣੇ ਹੀ ਖੇਤ 'ਚ ਕੰਮ ਕਰਨ ਦਾ ਮਨਰੇਗਾ ਦਾ ਫਾਇਦਾ ਮਿਲ ਸਕਦਾ, ਉਹਨੂੰ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਕੀਤਾ ਜਾਂਦਾ ਹੈਗਾ, ਜਿਹੜਾ ਕਿ ਬਹੁਤ ਜਿਹੜਾ ਹੋਰ ਮਨਰੇਗਾ ਦਾ ਪੈਸਾ ਆਪਾਂ ਦਿੱਲੀ ਤੋਂ ਲਿਆ ਸਕਦੇ ਹੈਗੇ ਹਾਂ। ਸੋ ਘੱਟੋ ਘੱਟ ਜਿਹੜੀ ਦਿਹਾੜੀ ਹੈ ਉਹ 100 ਦਿਨ ਦੀ ਕੀਤੀ ਜਾਵੇ, ਪੂਰੇ ਪ੍ਰੋਜੈਕਟ ਠੀਕ ਬਣਾਏ ਜਾਣ, ਮਜ਼ਦੂਰਾਂ ਦੀ ਰਜਿਸਟ੍ਰੇਸ਼ਨ ਠੀਕ ਹੋਵੇ ਤੇ ਉਹਨਾਂ ਨੂੰ ਜਿਹੜੀ ਦਿਹਾੜੀ ਪੂਰੀ ਦਿੱਤੀ ਜਾਵੇ ਤੇ ਜਿਹੜੀਆਂ ਖਤਰਨਾਕ ਕੰਮ ਨੇ ਜਾਂ ਖਤਰਨਾਕ ਥਾਵਾਂ ਤੇ ਕੰਮ ਕਰਨ ਵੇਲੇ ਉਹਨਾਂ ਨੂੰ ਜੋ ਸੇਫਟੀ ਵਾਸਤੇ, ਉਹਨਾਂ ਦੀ ਸੁਰੱਖਿਆ ਵਾਸਤੇ ਜੋ ਇੰਤਜ਼ਾਮਾਤ ਮੈਂਸ਼ਨ ਕੀਤੇ ਹੋਏ ਆ ਲੇਬਰ ਇਸ ਮਨਰੇਗਾ ਕਾਨੂੰਨ ਤਹਿਤ, ਜਿਵੇਂ ਦਸਤਾਨੇ ਹੋਏ, ਵੱਡੇ ਪਲਾਸਟਿਕ ਦੇ ਬੂਟ ਹੈਗੇ ਆ, ਜੇ ਉਹਨਾਂ ਨੂੰ ਕਿਤੇ ਹੋਰ ਅਜਿਹੇ ਖਤਰਨਾਕ ਥਾਵਾਂ ਤੇ ਜਿੱਥੇ ਕੋਈ ਸੱਪ ਡਸਣ ਦਾ ਡਰ ਹੈਗਾ, ਕੱਚ ਚੁੱਭਣ ਦਾ ਡਰ ਹੈ ਜਾਂ ਹੋਰ ਕੀੜੇ ਕੰਡੇ ਦਾ ਡਰ ਹੈਗਾ, ਤਾਂ ਉਹਨਾਂ ਨੂੰ ਉਹ ਵੀ ਮੁਹੱਈਆ ਨਹੀਂ ਕੀਤਾ ਜਾਂਦਾ। ਮੈਂ ਤਿੰਨ ਚਾਰ ਮਜ਼ਦੂਰਾਂ ਦੇ ਗੰਦੇ ਪਾਣੀ 'ਚ ਕੰਮ ਕਰਨ ਕਰਕੇ ਪੈਰਾਂ ਦੇ ਜਿਹੜੀ ਹਾਲਤ ਹੈਗੀ ਉਹ ਬੜੀ ਮਾੜੀ ਹੋਈ ਪਈ ਹੈ। ਸਾਰੇ ਪੈਰਾਂ 'ਚ ਜ਼ਖਮ ਹੋਏ ਪਏ ਹੈਗੇ ਆ, ਸਾਰੇ ਪੈਰਾਂ ਦੇ ਫੋੜੇ ਫਿੰਸੀਆਂ ਨਿਕਲੇ ਹੋਏ ਹੈਗੇ ਆ। ਮੈਂ ਚਾਰ ਮਜ਼ਦੂਰਾਂ ਨੂੰ ਅੱਜ ਉਹਨਾਂ ਨੂੰ ਦੇਖਣ ਦਾ ਮੈਨੂੰ ਮੌਕਾ ਮਿਲਿਆ ਹੈਗਾ ਅਤੇ ਉਹਨਾਂ ਨੂੰ ਦਵਾਈ ਲਿਖਣ ਦਾ ਵੀ ਮੌਕਾ ਮਿਲਿਆ ਹੈਗਾ ਅਤੇ ਉਹਨਾਂ ਨੂੰ ਮੈਂ ਕੱਲ੍ਹ ਨੂੰ ਪਟਿਆਲੇ ਬੁਲਾਇਆ ਤਾਂ ਕਿ ਉਹਨਾਂ ਦਾ ਇਲਾਜ ਬਕਾਇਦਾ ਕੀਤਾ ਜਾ ਸਕੇ, ਉਹਨਾਂ ਨੂੰ ਇਸ ਬਿਮਾਰੀ 'ਚੋਂ ਕੱਢਿਆ ਜਾਵੇ। ਸੋ ਇਹ ਸਾਰੇ ਗੱਲਾਂ ਵਾਸਤੇ ਗੁਰਮੀਤ ਹੋਰਾਂ ਦੀ ਅਗਵਾਈ ਵਿੱਚ ਬਹੁਤ ਬਹਾਦਰ ਮਨਰੇਗਾ ਵਰਕਰਾਂ ਨੇ ਆਪਣੇ ਵਾਸਤੇ ਨਹੀਂ, ਆਪ ਸਾਰੇ ਗਰੀਬਾਂ ਵਾਸਤੇ, ਪੇਂਡੂ ਗਰੀਬਾਂ ਵਾਸਤੇ ਜਿਹੜਾ ਉਹਨਾਂ ਦਾ ਬਣਦੇ ਹੱਕ ਹੈਗੇ ਉਹਨਾਂ ਬਾਰੇ ਚੇਤਨ ਕਰਨ ਦਾ ਕੰਮ ਤੇ ਉਹ ਪ੍ਰਾਪਤ ਕਰਨ ਦਾ ਜਿਹੜਾ ਬੀੜਾ ਚੁੱਕਿਆ ਹੈਗਾ, ਮੈਂ ਉਹਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ, ਆਪਣਾ ਨਾਲ ਯੋਗਦਾਨ ਪਾਉਣ ਵਾਸਤੇ ਤੇ ਉਹਨਾਂ ਦੀਆਂ ਮੰਗਾਂ ਨੂੰ ਪੰਜਾਬ ਸਰਕਾਰ ਤਾਈਂ ਤੇ ਕੇਂਦਰ ਸਰਕਾਰ ਤਾਈਂ ਲਿਜਾਣ ਵਾਸਤੇ ਅੱਜ ਇੱਥੇ ਆਇਆ ਹੈਗਾ ਔਰ ਉਹਨਾਂ ਆਪਣੀ ਇਕਮੁੱਠਤਾ ਪ੍ਰਗਟ ਕਰਦਾ ਜੀ।
ਡਾਕਟਰ ਸਾਹਿਬ, ਮੌਜੂਦਾ ਪੰਜਾਬ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ? ਕੰਗਣਾ ਰਣੌਤ ਨੂੰ ਲੈ ਕੇ ਪੰਜਾਬ ਦੇ ਹਾਲਾਤ ਲਗਾਤਾਰ ਖਰਾਬ ਹੁੰਦੇ ਜਾ ਰਹੇ ਨੇ।
ਦੇਖੋ, ਕੰਗਨਾ ਰਣੌਤ ਤਾਂ ਮਤਲਬ ਉਹ ਤਾਂ ਬੜਬੋਲੀ ਲੀਡਰ ਹੈਗੀ ਹੈ। ਇਹ ਜਿਹੜੀ ਸਿਆਸੀ ਪਾਰਟੀਆਂ ਹਮੇਸ਼ਾ ਇਹਨਾਂ 'ਚ ਕੋਈ ਨਾ ਕੋਈ ਬੰਦੇ ਨੂੰ ਇਹ ਲਗਾਮ ਖੁੱਲ੍ਹੀ ਛੱਡ ਦਿੰਦੇ ਆ ਔਰ ਇਹ ਪਾਣੀ 'ਚ ਵੱਟਾ ਮਾਰ ਕੇ ਦੇਖਦੇ ਵੀ ਕਿੰਨੀਆਂ ਕੁ ਤਰੰਗਾਂ ਉੱਠਦੀਆਂ, ਕਿੰਨਾ ਕੁ ਹਲਚਲ ਹੁੰਦੀ ਹੈਗੀ ਹੈ ਸਾਡੇ ਇਸ ਬਿਆਨ ਨਾਲ। ਤੇ ਉਹ ਸ਼ੁਰੂ ਤੋਂ ਬੜੀ ਲੂਜ਼ ਕੈਨਨ ਕਹਿੰਦੇ ਅੰਗਰੇਜ਼ੀ 'ਚ, ਕਿ ਮੂੰਹ ਫੱਟ ਹੈਗੀ ਹੈ। ਕਦੀ ਤਾਂ ਕਿਸਾਨਾਂ ਨੂੰ ਕਹਿੰਦੀ ਹੈ ਕਿ ਖਾਲਿਸਤਾਨੀ ਹੈਗੀ ਹੈ, ਕਦੀ ਕਹਿੰਦੀ ਇੱਥੇ ਜਿਹੜੀਆਂ ਬਜ਼ੁਰਗ ਲੇਡੀ ਸਾਡੀ ਮਾਵਾਂ ਭੈਣਾਂ ਜਾਂਦੀਆਂ ਨੇ ਉੱਥੇ ਮੁਜ਼ਾਹਰਿਆਂ 'ਚ, ਜਿਹੜੀ ਕਿ ਪੰਜਾਬ ਦੀ ਵਿਲੱਖਣਤਾ ਰਹੀ ਹੈ, ਦੁਨੀਆ ਦਾ ਸਭ ਤੋਂ ਵੱਡਾ ਸ਼ਾਂਤਮਈ ਸੰਘਰਸ਼ ਰਿਹਾ ਕਿਸਾਨ ਅੰਦੋਲਨ, ਉਸ ਅੰਦੋਲਨ 'ਚ ਸ਼ਾਮਲ ਹੋਣ ਔਰਤਾਂ ਨੂੰ ਕਹਿੰਦੀ ਕਿ 100-100 ਰੁਪਏ ਕਿਰਾਏ 'ਤੇ ਲੈਂਦੀਆਂ ਔਰਤਾਂ ਹੈਗੀਆਂ। ਕਦੇ ਉੱਥੇ ਕਹਿੰਦੀ ਹੈ ਕਿ ਉੱਥੇ ਰੇਪ ਹੁੰਦੇ ਰਹੇ ਹੈ, ਕਦੇ ਇਹ ਕਹਿੰਦੀ ਹੈ ਕਿ ਜੇਕਰ ਸਾਡੀ ਮੋਦੀ ਸਰਕਾਰ ਇਹਨੂੰ ਨਾ ਨਜਿੱਠਦੀ ਸੰਜੀਦਗੀ ਨਾਲ ਤਾਂ ਇੱਥੇ ਬੰਗਲਾਦੇਸ਼ ਵਰਗੇ ਹਾਲਤ ਬਣ ਜਾਣੇ ਸੀਗੇ। ਜਦ ਕਿ ਸਭ ਨੂੰ ਪਤਾ ਹੈਗਾ ਕਿ ਐਡੇ ਵੱਡੇ ਅੰਦੋਲਨ 'ਚ, ਇੰਨਾ ਲੰਮੇ ਚੱਲੇ ਅੰਦੋਲਨ 'ਚ ਇੱਕ ਵੀ ਪੱਤਾ ਨਹੀਂ ਤੋੜਿਆ, ਇੱਕ ਵੀ ਫੁੱਲ ਨਹੀਂ ਤੋੜਿਆ, ਇੱਕ ਵੀ ਵੱਟਾ ਨਹੀਂ ਚੱਲਿਆ ਹੈਗਾ, ਇੱਕ ਵੀ ਕੋਈ ਜ਼ਿਆਦਤੀ ਨਹੀਂ ਕੀਤੀ ਕਿਸਾਨਾਂ ਨੇ। ਬੜੀ ਸ਼ਾਂਤਮਈ ਸੰਘਰਸ਼ ਹੈਗਾ, ਜਿਹਦੀ ਦੁਨੀਆ ਭਰ 'ਚ ਇੰਨਾ ਬੜਾ ਲੰਬਾ ਸੰਘਰਸ਼ ਸ਼ਾਂਤਮਈ ਦੀ ਕੋਈ ਉਦਾਹਰਨ ਨਹੀਂ ਮਿਲਦੀ ਹੈਗੀ, ਮਿਸਾਲੀ ਸੰਘਰਸ਼ ਹੈਗਾ। ਸੋ ਉਸ ਬਾਰੇ ਵੀ ਜੋ ਬੱਕੜਵਾ ਕਰਦੀ ਹੈਗੀ ਹੈ, ਜੋ ਹਾਲਾਂਕਿ ਮੈਂ ਉਹਦੀ ਹਮਾਇਤ ਨਹੀਂ ਕਰਦਾ, ਜੋ ਸਾਡੀ ਇੱਕ ਪੰਜਾਬ ਦੀ ਨੌਜਵਾਨ ਧੀ ਨੇ ਚੰਡੀਗੜ੍ਹ ਏਅਰਪੋਰਟ 'ਤੇ ਜਿਹੜਾ ਇੱਕ ਮਤਲਬ ਥੱਪੜ ਮਾਰਨ ਦਾ ਵੀ ਕਾਂਡ ਹੋਇਆ ਸੀਗਾ, ਉਹ ਵੀ ਜਿਸ ਤਰ੍ਹਾਂ ਇਹਨਾਂ ਜਜ਼ਬਾਤਾਂ ਨੂੰ ਠੇਸ ਪਹੁੰਚਾਈ ਹੈ ਪੰਜਾਬੀਆਂ ਦੇ ਨੂੰ ਜਾਂ ਪੰਜਾਬੀ ਗੈਰਤ ਨੂੰ ਲਲਕਾਰਿਆ ਹੈਗਾ ਹੈ, ਉਹਦਾ ਇੱਕ ਜਵਾਬ ਸੀਗਾ ਜੋ ਇਹਨੂੰ ਚੰਡੀਗੜ੍ਹ ਇਹਨੂੰ ਕਿਹਾ। ਔਰ ਬੀਜੇਪੀ ਇਹ ਨਹੀਂ ਕਿ ਉਹ ਇਹਨੂੰ ਰੋਕ ਨਹੀਂ ਸਕਦੀ, ਰੋਕ ਸਕਦੀ ਹੈ। ਪਹਿਲਾਂ ਸਿਮਰਿਤੀ ਇਰਾਨੀ ਸੀਗੀ ਪਿਛਲੀ ਲੋਕ ਸਭਾ 'ਚ, ਉਸ ਤੋਂ ਪਹਿਲਾਂ ਕੋਈ ਹੋਰ ਸੀਗਾ, ਤੇ ਹੁਣ ਇਹ ਜਿਹੜੀ ਬੜਬੋਲੀ ਲੀਡਰ, ਇਹਦੀਆਂ ਲਗਾਮਾਂ ਖੁੱਲ੍ਹੀਆਂ ਛੱਡੀਆਂ ਹੋਈਆਂ। ਉਹ ਕਿੰਨਾ ਚਿਰ ਖੁੱਲ੍ਹੀਆਂ ਛੱਡਦੇ, ਕਦੋਂ ਉਹਨੂੰ ਚੁੱਪ ਕਰਾਉਣਾ, ਇਹ ਬੀਜੇਪੀ ਦਾ ਕੰਮ ਹੈਗਾ। ਤੇ ਸਾਡਾ ਇਹ ਪ੍ਰਤੀਕਰਮ ਇਹੀ ਹੈ ਕਿ ਅਸੀਂ ਔਰਤ ਦੀ ਇੱਜ਼ਤ ਕਰਦੇ ਹੈਗੇ, ਬਤੌਰ ਔਰਤ ਦੀ ਇੱਜ਼ਤ ਕਰਦੇ ਆ, ਪਰ ਉਹਨੂੰ ਇੱਦਾਂ ਦੀ ਜਿਹੜੀ ਮਤਲਬ ਘਟੀਆ ਬਿਆਨਬਾਜ਼ੀ ਹੈਗੀ ਹੈ, ਜਿਹੜੀ ਮਤਲਬ ਪੰਜਾਬ ਦੇ ਗੌਰਵ ਨੂੰ, ਪੰਜਾਬ ਦੇ ਵਿਰਸੇ ਵਿਰਾਸਤ ਨੂੰ ਵੰਗਾਰਦੀ ਹੈਗੀ ਹੈ, ਉਹ ਤੋਂ ਉਹਨੂੰ ਪਰਹੇਜ਼ ਕਰਨਾ ਚਾਹੀਦਾ ਹੈ।
ਐਮਰਜੈਂਸੀ ਫਿਲਮ ਹੈ ਜਿਹੜੀ, ਉਹਦੇ 'ਚ ਸਿੱਖਾਂ ਦੇ ਅਕਸ ਨੂੰ ਵਿਗਾੜ ਕੇ ਪੇਸ਼ ਕੀਤਾ ਗਿਆ ਜੀ।
ਹਾਂਜੀ।
ਉਹਦੇ ਤੇ ਕੀ ਤੁਸੀਂ ਚਾਹੁੰਦੇ ਵੀ
ਨਹੀਂ, ਉਹ ਦੇਖੋ ਜੀ, ਜੇ ਇੱਕ ਜਨਰਲੀ ਮੈਂ ਕਿਸੇ ਵੀ ਜਿਹੜਾ ਆਰਟ ਦਾ ਪੀਸ ਹੈਗਾ, ਚਾਹੇ ਉਹ ਕੋਈ ਲੇਖਣ ਕਲਾ ਦਾ ਪੀਸ ਹੈ, ਚਾਹੇ ਉਹ ਕੋਈ ਡਰਾਮਾ ਹੈਗਾ, ਚਾਹੇ ਕੋਈ ਫਿਲਮ ਹੈਗੀ ਹੈ, ਚਾਹੇ ਕੋਈ ਹੋਰ ਮਾਧਿਅਮ ਹੈਗਾ ਪ੍ਰਚਾਰ ਪ੍ਰਸਾਰ ਦਾ, ਮੈਂ ਉਹਦੇ 'ਤੇ ਪਾਬੰਦੀ ਲਾਉਣ ਦੇ ਹੱਕ 'ਚ ਨਹੀਂ ਹੈਗਾ। ਪਰ ਜਿਹੜਾ ਆਰਟ ਦਾ ਪੀਸ, ਚਾਹੇ ਫਿਲਮ ਕਿਉਂ ਹੋਵੇ, ਚਾਹੇ ਉਹ ਲਿਖਤੀ ਕਿਉਂ ਨਾ ਹੋਵੇ, ਜੇ ਇੱਕ ਵਰਗ ਵਿਸ਼ੇਸ਼ ਦੇ ਖਿਲਾਫ ਨਫ਼ਰਤ ਫੈਲਾਉਂਦੀ ਹੋਵੇ ਜਾਂ ਉਹਦੇ ਅਕਸ ਵਿਗਾੜਦੀ ਹੋਵੇ ਜਾਂ ਉਹ ਇੱਕ ਅਮਨ ਚੈਨ ਵਾਲੇ ਭਾਈਚਾਰੇ 'ਚ ਉਹ ਲਾਂਬੂ ਲਾਉਣ ਦਾ ਕੰਮ ਕਰਦੀ ਹੋਵੇ, ਤਾਂ ਲਾਜ਼ਮੀ ਤੌਰ 'ਤੇ ਉਸ ਫਿਲਮ ਦੀ ਜਿਹੜੀ ਸੈਂਸਰ ਬੋਰਡ ਨੇ ਉੱਤੇ ਇਹ ਸਵਾਲ ਖੜ੍ਹੇ ਕੀਤੇ ਹੈਗੇ, ਬਿਲਕੁਲ ਜਾਇਜ਼ ਨੇ ਔਰ ਉਹਨੂੰ ਇਜਾਜ਼ਤ ਨਹੀਂ ਹੋਣੀ ਚਾਹੀਦੀ।
ਡਾਕਟਰ ਸਾਹਿਬ, ਸਿਮਰਨਜੀਤ ਸਿੰਘ ਮਾਨ ਨੇ, ਵੱਡਾ ਕੱਦ ਹੈ, ਉਮਰ ਵੀ ਵੱਡੀ ਹੈ, ਉਹਨਾਂ ਵੱਲੋਂ ਟਿੱਪਣੀ ਕੀਤੀ ਗਈ ਹੈ ਕੰਗਣਾ।
ਨਹੀਂ, ਉਹ ਬੜੀ ਭੱਦੀ ਟਿੱਪਣੀ, ਮੈਂ ਉਹਦਾ ਬਿਲਕੁਲ ਹਮਾਇਤੀ ਨਹੀਂ ਹੈਗਾ। ਉਹਨਾਂ ਨੇ ਜੋ ਕਿਹਾ ਹੈਗਾ, ਉਹਨਾਂ ਦੇ ਕੱਦ ਦੇ ਲੀਡਰ ਨੂੰ, ਉਹਨਾਂ ਦੀ ਉਮਰ ਦੇ ਲੀਡਰ ਨੂੰ ਬਿਲਕੁਲ ਸ਼ੋਭਾ ਨਹੀਂ ਦਿੰਦਾ ਕਿ ਇੰਨੀ ਮਤਲਬ ਘਟੀਆ ਸ਼ਬਦਾਵਲੀ ਕਿਸੇ ਔਰਤ ਵਾਸਤੇ ਵਰਤੀ ਜਾਵੇ, ਚਾਹੇ ਉਹ ਔਰਤ ਸਿਆਸੀ ਤੌਰ ਤੇ ਕਿੱਡੀ ਵੀ ਵੱਡੀ ਵਿਰੋਧੀ ਕਿਉਂ ਨਾ ਹੋਵੇ।
ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਜੀ।
ਦੇਖੋ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਮੈਨੂੰ ਨਹੀਂ ਪਤਾ ਅਕਾਲੀਆਂ ਨੇ ਕਿੰਨਾ ਗਲਤ ਕੀਤਾ, ਜੋ ਕੀਤਾ ਉਹ ਮਤਲਬ ਇਹ ਕਿੰਨੇ ਲੰਮੇ ਸਮੇਂ 'ਚ ਉਹਨਾਂ ਨੇ ਜੋ ਪੰਜਾਬ 'ਚ ਰਾਜ ਕੀਤਾ, ਉਹਦੇ ਦੌਰਾਨ ਕੀ ਕੁਛ ਉਹਨਾਂ ਨੇ ਕੁਕਰਮ ਕੀਤੇ ਹੈਗੇ, ਨਾ ਇਹਦਾ ਮੇਰੇ ਕੋਲ ਸਬੂਤ ਹੈਗਾ। ਪਰ ਜੋ ਪਬਲਿਕ ਪਰਸੈਪਸ਼ਨ ਹੈਗੀ ਹੈ, ਦੋ ਗੱਲਾਂ ਨਾਲ ਜੁੜ ਕੇ, ਇੱਕ ਡੇਰਾ ਸੱਚਾ ਸੌਦਾ ਨਾਲ ਜੋ ਮਾਫੀ ਦੇਣ ਦਾ ਮਾਮਲਾ ਹੈਗਾ ਵੋਟਾਂ ਵਾਸਤੇ, ਔਰ ਅਕਾਲ ਤਖਤ ਦੇ ਜਥੇਦਾਰਾਂ ਨੂੰ ਜੋ ਜੇਬੀ ਜਥੇਦਾਰ ਬਣਾ ਲਏ ਸੀਗੇ, ਘੜੇ 'ਚੋਂ ਪਰਚੀਆਂ ਕੱਢਣ ਵਾਂਗ, ਉਹਦੀ ਅਕਾਲ ਤਖਤ ਦੀ ਜੋ ਇੱਕ ਸੁਪਰਮੇਸੀ ਹੈਗੀ ਹੈ, ਜੋ ਇੱਕ ਉਹਦਾ ਵਕਾਰ ਹੈਗਾ, ਜੋ ਉਹਨੂੰ ਢਾਹ ਲਾਈ ਹੈਗੀ, ਤੇ ਦੂਜਾ ਨਸ਼ਿਆਂ ਦੇ ਮਾਮਲੇ ਜੋ ਅਕਾਲੀਆਂ ਦਾ ਨਾਂ ਜੁੜਦਾ ਹੈਗਾ ਹੈ, ਔਰ ਜਿਹੜੀ ਬਹੁਤ ਸਾਰੀਆਂ ਖਾਸ ਤੌਰ ਤੇ ਚੱਟੋਪਾਧਿਆਏ ਰਿਪੋਰਟ ਹੈਗੀ ਹੈ, ਉਹਦੇ 'ਚ ਬੜਾ ਕੁਛ ਇਹੋ ਜਿਹੇ ਖੁਲਾਸੇ ਹੈਗੇ ਹੈ, ਜਿਹੜੀ ਹਾਈ ਕੋਰਟ ਨੇ ਅਜੇ ਵੀ ਰਿਪੋਰਟ ਪੂਰੀ ਤਰ੍ਹਾਂ ਸ਼ਾਇਆ ਨਹੀਂ ਹੋਈ, ਨਸ਼ਰ ਨਹੀਂ ਹੋਈ ਹੈਗੀ ਹੈ। ਤਾਂ ਇਹ ਜਿਹੜੇ ਦੋ ਇਲਜ਼ਾਮ ਅਕਾਲੀਆਂ ਦੇ ਨਾਲ ਜੁੜ ਗਏ ਹੈਗੇ ਆ, ਉਹਦੇ ਨਾਲ ਇੱਕ ਹੁੰਦਾ ਕਿ ਤੁਸੀਂ ਲਾਈਕ ਨਹੀਂ ਕਰਨਾ, you don't like, you dislike, ਕਿਸੇ ਨੂੰ ਪਸੰਦ ਨਹੀਂ ਕਰਨਾ। ਲੋਕੀ ਅਕਾਲੀਆਂ ਨੂੰ ਨਫ਼ਰਤ ਕਰਨ ਲੱਗ ਪਏ ਪੰਜਾਬੀ।
ਡਾਕਟਰ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਧਾਰਮਿਕ ਸਜ਼ਾ ਜਿਹੜੀ ਸੁਣਾਈ ਜਾ ਰਹੀ ਹੈ ਸੁਖਬੀਰ ਬਾਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ, ਪਰ ਜਿਹੜਾ ਗੁਨਾਹ ਹੈ ਉਹ ਸਿਆਸੀ ਹੈ, ਵੋਟਾਂ ਪਿੱਛੇ ਸਾਰਾ ਕੁਝ ਹੋਇਆ ਔਰ ਉਹਨੂੰ ਧਾਰਮਿਕ 'ਚ ਡਿਵਾਈਡ ਕਰਤਾ ਵੀ ਸਜ਼ਾ ਅਕਾਲ ਤਖਤ ਸਾਹਿਬ ਤੋਂ ਹੋ ਰਹੀ ਹੈ, ਜਦ ਕਿ ਸਾਰਾ ਕੰਮ ਹੈ ਜਿਹੜਾ ਵੋਟਾਂ ਕਰਕੇ ਹੋਇਆ।
ਨਹੀਂ, ਜਦੋਂ ਤੁਸੀਂ ਧਰਮ ਨੂੰ ਰਲਗੱਡ ਕਰੋਗੇ ਸਿਆਸਤ ਨਾਲ, ਤਾਂ ਇਹ ਇੱਦਾਂ ਦੇ ਵਰਤਾਰੇ ਵਾਪਰਨੇ ਲਾਜ਼ਮੀ ਹੈਗੇ ਆ। ਮਤਲਬ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਗੁਨਾਹ ਸਿਆਸੀ ਹੈਗਾ, ਗੁਨਾਹ ਪੰਜਾਬ ਦੇ ਲੋਕਾਂ ਨਾਲ ਸਿਆਸਤ ਰਾਹੀਂ ਗੁਨਾਹ ਕੀਤਾ ਹੈਗਾ, ਕਿਉਂਕਿ ਸੱਤਾ ਵਿੱਚ ਸੀਗੇ, ਇਸ ਕਰਕੇ ਗੁਨਾਹ ਕਰਨ ਦੇ ਕਾਬਲ ਹੋਏ ਆ, ਲੋਕਾਂ ਦੇ ਪਾਵਰ ਲੈ ਕੇ ਹੀ ਗੁਨਾਹ ਕੀਤਾ ਹੈਗਾ, ਪਰ ਉਹਦੀ ਸਜ਼ਾ ਧਾਰਮਿਕ ਲਵਾ ਕੇ ਬਰੀ ਹੋਣਾ ਚਾਹੁੰਦੇ ਹੈਗੇ ਆ। ਤੇ ਜੇਕਰ ਇਹ ਗੱਲ ਹੈਗੀ ਹੈ ਤਾਂ ਮੈਨੂੰ ਲੱਗਦਾ ਕੋਈ ਜਿਹੜੀ ਸੰਜੀਦਾ ਜਿਹੜੀਆਂ ਰਿਪੋਰਟਾਂ ਆਈਆਂ ਨੇ, ਤਫਤੀਸ਼ੀ ਰਿਪੋਰਟਾਂ ਆਈਆਂ ਨੇ, ਜਿਹੜੀਆਂ ਕਿ ਵੱਡੇ ਵੱਡੇ ਅਫਸਰਾਂ ਨੇ ਕੀਤੀਆਂ ਨੇ ਜਾਂ ਕੋਰਟ ਨੇ ਕੀਤੀਆਂ ਨੇ, ਉਹਨਾਂ ਰਾਹੀਂ ਜਿਹੜੀ ਦੁਨਿਆਵੀ ਅਦਾਲਤ ਹੈਗੀ, ਉਹਦੇ ਬਕਾਇਦਾ ਮੁਕੱਦਮਾ ਚੱਲੇ ਜੇ ਦੋਸ਼ੀ ਨੇ ਇਹ।
ਜਿਹੜੀ ਅਕਾਲ ਤਖਤ ਦੀ ਜਿਹੜੀ ਬੇਕਦਰੀ ਹੈਗੀ ਹੈ, ਉਹਦੀ ਜਿਹੜੀ ਅਕਾਲ ਤਖਤ ਦੀ ਸਰਵਉੱਚਤਾ ਹੈਗੀ ਹੈ, ਜੋ ਉਹਨੂੰ ਨਕਾਰਿਆ ਗਿਆ, ਉਹਨੂੰ ਢਾਹ ਲੱਗੀ ਹੈ, ਉਹਦੀ ਸਜ਼ਾ ਅਕਾਲ ਤਖਤ ਦੇਵੇ। ਜਿਹੜਾ ਪੰਜਾਬ ਨੂੰ ਨਸ਼ਿਆਂ ਦੇ ਮਾਮਲੇ 'ਚ ਜੋ ਦੋਸ਼ੀ ਜੇ ਪੰਜਾਬ ਮੰਨਦਾ ਹੈਗਾ ਜਾਂ ਅਦਾਲਤਾਂ ਮੰਨਦੀਆਂ ਜਾਂ ਕਮੇਟੀਆਂ ਮੰਨਦੀਆਂ ਜਾਂ ਜਿਹੜੀਆਂ ਉੱਚ ਪੱਧਰੀ ਜਿਹੜੀ ਜਾਂਚ ਹੈਗੀ ਹੈ, ਉਹ ਜੇ ਨਾ ਬੋਲਦਾ ਹੈਗਾ ਤਾਂ ਉਹਦੀ ਸਜ਼ਾ ਜਿਹੜੀਆਂ ਦੁਨਿਆਵੀ ਅਦਾਲਤਾਂ ਹੈਗੀਆਂ, ਉਹਨਾਂ ਰਾਹੀਂ ਮਿਲਣੀ ਚਾਹੀਦੀ ਹੈਗੀ।
ਅੱਜ ਜਿਹੜਾ ਅਕਾਲੀ ਦਲ ਦਾ ਧੜਾ ਬਾਗੀ ਹੋਇਆ ਪਿਆ ਸੁਖਬੀਰ ਬਾਦਲ ਹੋਣਾਂ ਦੇ ਵੇਲੇ, ਪਰ ਜਦੋਂ ਇਹ ਗੁਨਾਹ ਹੋਏ ਨੇ ਤਾਂ ਉਹ ਦੋਨੋਂ ਧੜੇ ਇਕੱਠੇ ਸੀ।
ਬਿਲਕੁਲ।
ਅੱਜ ਇੱਕ ਦੂਜੇ ਤੇ ਸਵਾਲ ਖੜਾ ਕਰ ਰਹੇ
ਨਹੀਂ, ਬਿਲਕੁਲ, ਉਹ ਬਿਲਕੁਲ ਬਰਾਬਰ ਦੇ ਸ਼ਾਮਲ ਸੀਗੇ, ਬਰਾਬਰ ਦੇ ਗੁਨਾਹਗਾਰ ਸੀਗੇ, ਬਰਾਬਰ ਦੇ ਉਹਨੀ ਆਨੰਦ ਮਾਣਿਆ, ਲਾਲ ਬੱਤੀਆਂ ਵਾਲੀ ਗੱਡੀਆਂ ਝੂਟੀਆਂ ਹੈਗੀਆਂ ਤੇ ਅੱਜ ਉਹਨਾਂ ਨੂੰ ਇਸ ਗੱਲ ਦਾ ਕੋਈ ਹੱਕ ਨਹੀਂ ਕਿ ਉਹ ਇੱਕ ਬੰਦੇ ਨੂੰ ਜਾਂ ਦੋ ਬੰਦਿਆਂ ਨੂੰ ਟਾਰਗੇਟ ਕਰਕੇ ਆਪ ਬਰੀ ਹੋਣ ਹੈਗਾ। ਤੇ ਉਹਨਾਂ ਨੂੰ ਵੀ ਬਕਾਇਦਾ ਮਾਫੀ ਮੰਗਣੀ ਚਾਹੀਦੀ ਪੰਜਾਬ ਦੇ ਲੋਕਾਂ ਕੋਲੋਂ, ਉਹਨਾਂ ਨੂੰ ਵੀ ਆਪਣੇ ਕੀਤੇ ਦੀ ਸਜ਼ਾ ਭੁਗਤਣੀ ਚਾਹੀਦੀ ਹੈਗੀ ਹੈ।